ਤੁਹਾਨੂੰ ਆ ਜਾਏ ਯਿਸੂ ਦੇ ਨਾਮ ਵਿੱਚ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਪਹਿਲਾ ਇੱਕ ਵਚਨ ਪੜਾਂਗੇ ਆਪਾਂ ਯੋਹੰਨਾ ਦੀ ਇੰਜੀਲ ਤਿੰਨ ਅਧਿਆਏ, ਯੋਹੰਨਾ ਦੀ ਇੰਜੀਲ ਤਿੰਨ ਅਧਿਆਏ ਪੰਦਰਾਂ ਸੋਲਾਂ ਵਿੱਚ ਆਪਾਂ ਪੜਾਂਗੇ। ਇਸ ਤਰ੍ਹਾਂ ਲਿਖਿਆ ਹੈ, ਪਰਮੇਸ਼ਵਰ ਨੇ ਇਸ ਜਗਤ ਨਾਲ ਇੰਨਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦਿੱਤਾ, ਹਰੇਕ ਜਿਹੜਾ ਉਸ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਬਲਕਿ ਅਨੰਤ ਜੀਵਨ ਪ੍ਰਾਪਤ ਕਰੇ।
क्योंकि परमेश्वर ने जगत से ऐसा प्रेम रखा
क्योंकि परमेश्वर ने जगत से ऐसा प्रेम रखा,
कि उसने अपना इकलौता पुत्र दे दिया,
ਉਸਨੇ ਆਪਣਾ ਇਕਲੌਤਾ ਪੁੱਤਰ ਦਿੱਤਾ
ताकि जो कोई उस पर विश्वास करे
ਤਾਂ ਕਿ ਜੋ ਕੋਈ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ
वह नष्ट ना हो, परंतु अनंत जीवन पाए।
ਪਰ ਅਨੰਤ ਜੀਵਨ ਪ੍ਰਾਪਤ ਕਰੇ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਇਸ ਜਗਤ ਨਾਲ ਇੰਨਾ ਪਿਆਰ ਕੀਤਾ, ਜੋ ਕੋਈ ਵੀ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਬਲਕਿ ਅਨੰਤ ਜੀਵਨ ਪ੍ਰਾਪਤ ਕਰੇ। ਸੋ ਅਨੰਤ ਜੀਵਨ ਪ੍ਰਾਪਤ ਸਭ ਕਰਨ, ਹਮੇਸ਼ਾ ਦਾ ਜੀਵਨ ਪ੍ਰਾਪਤ ਕਰਨ। ਸੋ ਪਰਮੇਸ਼ਵਰ ਨੇ ਸਭ ਨੂੰ ਕੀ ਕੀਤਾ ਹੈ? ਇੰਨਾ ਪਿਆਰ ਕੀਤਾ ਹੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ ਨਾ? ਸੋ ਅਸੀਂ ਪਰਮੇਸ਼ਰ ਦੇ ਪਿਆਰ ਦੇ ਬਾਰੇ ਸਭ ਨੂੰ ਕੀ ਕਰਨਾ ਹੈ? ਚਾਨਣਾ ਪਾਉਣੀ ਹੈਗੀ ਹੈ, ਸਭ ਨੂੰ ਦੱਸਣਾ ਪਰਮੇਸ਼ਰ ਦੇ ਪਿਆਰ ਬਾਰੇ। ਜੋ ਅਸੀਂ ਪਰਮੇਸ਼ਰ ਦੇ ਪਿਆਰ ਬਾਰੇ ਸਭ ਨੂੰ ਦੱਸਾਂਗੇ ਤਾਂ ਪਰਮੇਸ਼ਵਰ ਕੀ ਕਰੇ ਕਰਨਗੇ? ਉਹ ਸਾਡੀ ਮਦਦ ਔਰ ਸਹਾਇਤਾ ਕਰਨਗੇ। ਠੀਕ ਹੈ ਨਾ? ਤੇ ਖੁਦਾ ਦਾ ਵਚਨ ਇਹੀ ਕਹਿੰਦਾ ਕਿ ਅਸੀਂ ਉਹਦੇ ਪ੍ਰੇਮ ਦੇ ਬਾਰੇ ਸਾਰਿਆਂ ਨੂੰ ਕੀ ਕਰਨਾ ਹੈ? ਦੱਸਣਾ ਹੈ, ਹਰ ਇੱਕ ਨੂੰ। ਠੀਕ ਹੈ ਨਾ? ਸੋ ਪਰਮੇਸ਼ਰ ਦਾ ਇਹ ਪ੍ਰੇਮ ਹੈ। ਸਾਰੇ ਬੋਲੋ ਹਾਲੇਲੂਇਆ। ਉਹ ਸਾਡੇ ਨਾਲ ਬਹੁਤ ਪਿਆਰ ਕਰਦਾ ਹੈ, ਤਾਂ ਇਸ ਲਈ ਅਸੀਂ ਵੀ ਉਸ ਦੇ ਨਾਲ ਪ੍ਰੇਮ ਕਰਨਾ ਹੈ। ਖੁਦਾ ਯਿਸੂ ਮਸੀਹ ਨੇ ਕਿਹਾ ਹੈ ਕਿ ਜੇ ਤੁਸੀਂ ਮੇਰੇ ਨਾਲ ਪਿਆਰ ਕਰਦੇ ਹੋ ਤਾਂ ਤੁਸੀਂ ਮੇਰੇ ਹੁਕਮਾਂ ਨੂੰ ਮੰਨੋਗੇ ਤੇ ਮੇਰੀ ਆਗਿਆ ਨੂੰ ਕੀ ਕਰਨਗੇ? ਪੂਰ ਕਰੋਗੇ, ਪੂਰੀ ਕਰੋਗੇ, ਤਾਂ ਇਸ ਤੋਂ ਸਭ ਲੋਕ ਜਾਣਨਗੇ ਕਿ ਤੁਸੀਂ ਕੀ ਆ? ਮੇਰੇ ਚੇਲੇ ਹੈਗੇ ਆ। ਠੀਕ ਹੈ ਨਾ? ਤੁਸੀਂ ਕੀ ਆ? ਮੇਰੇ ਚੇਲੇ ਹੈਗੇ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ। ਸੋ ਇਸੇ ਤਰ੍ਹਾਂ ਅਸੀਂ ਮਤਲਬ ਵੀ ਪ੍ਰਭੂ ਦੇ ਚੇਲੇ ਬਣਨਾ ਹੈ। ਕਿੰਨੇ ਚੇ- ਚੇਲੇ ਬਣਨਾ ਚਾਹੁੰਦੇ ਆ ਪਰਮੇਸ਼ਰ ਦੇ? ਆਪਣੇ ਹੱਥਾਂ ਨੂੰ ਉਠਾਓ।
ਹਾਂ, ਤੁਸੀਂ ਨਹੀਂ ਪ੍ਰਭੂ ਜੀ ਦੇ ਚੇਲੇ ਬਣਨਾ ਚਾਹੁੰਦੇ ਪ੍ਰਭੂ ਦੇ? ਨਹੀਂ ਵੀ ਹੱਥ ਨਹੀਂ ਚੱਕੇ ਹੈਂ? ਉਹ ਸੁਣ ਕੇ ਵੀ ਨਹੀਂ ਚੱਕਦਾ। ਦੇਖੋ, ਹੁਣ ਦੋਨੇ ਚੱਕ ਲੈਣੇ। ਦੇਖੋ, ਸਾਰੇ ਬੋਲੋ ਹਾਲੇਲੂਇਆ। ਪ੍ਰਭੂ ਆਪਣੇ ਚੇਲਿਆਂ ਨਾਲ ਪਿਆਰ ਕਰਦਾ ਹੈ, ਠੀਕ ਹੈ ਨਾ? ਤੇ ਪਰਮੇਸ਼ਰ ਚਾਹੁੰਦਾ ਕਿ ਉਹਦੇ ਸਾਰੇ ਸੰਸਾਰ ਵਿੱਚ ਉਹਦੇ ਚੇਲੇ ਜਿਹੜੇ ਆ ਉਹ ਵੱਧਦੇ ਜਾਣ, ਠੀਕ ਹੈ? ਜਿੱਦਾਂ ਬਾਰਾਂ ਚੇਲੇ ਸੀਗੇ ਤੇ ਆਪਾਂ ਵੀ ਕੀ ਆ? ਪਰਮੇਸ਼ਵਰ ਦੇ ਕੀ ਆ? ਚੇਲੇ ਹੈਗੇ ਆ, ਠੀਕ ਹੈ ਨਾ? ਆਪਾਂ ਪਰਮੇਸ਼ਰ ਦੇ ਚੇਲੇ ਹੈਗੇ ਆ। ਪਰਮੇਸ਼ਵਰ ਨੇ ਅਹ, ਇਨਸਾਨ ਬਣ ਕੇ ਇਸ ਧਰਤੀ ਉੱਤੇ, ਤੁਸੀਂ ਜਾਣਦੇ, ਜਦੋਂ ਚੇਲੇ ਬਣਾਏ ਉਹਨੇ ਦਿਨ ਤਾਂ ਰਾਤ ਨੂੰ ਖਾਣਾ ਨਹੀਂ ਖਾਧਾ ਸੀਗਾ, ਫਿਰ ਚੇਲੇ ਬਣਾਏ। ਨਾ ਸਵੇਰੇ ਨਾ ਰਾਤ ਨੂੰ ਖਾਣਾ ਖਾਧਾ, ਫਿਰ ਚੇਲੇ ਬਣਾਏ। ਦੇਖੋ ਕਿੰਨਾ ਪਿਆਰ ਕਰਦਾ ਪ੍ਰਭੂ ਜੀ। ਉਸਨੇ ਪੂਰੀ ਰਾਤ ਪ੍ਰਾਰਥਨਾ ਕੀਤੀ ਤਾਂ ਦੂਸਰੇ ਦਿਨ ਉਹਨੇ ਕੀ ਕੀਤਾ? ਚੇਲੇ ਬਣਾਏ, ਠੀਕ ਹੈ? ਜਿਹਨਾਂ ਦੇ ਨਾਂ ਸੀਗੇ, ਉਹਨਾਂ ਦੇ ਨਾਂ ਬਦਲ ਕੇ ਉਹਨੇ ਹੋਰ ਨਾਂ ਰੱਖੇ, ਠੀਕ ਹੈ ਨਾ? ਤੇ ਇਸੇ ਤਰ੍ਹਾਂ ਉਹਨੇ ਉਹਨਾਂ ਬਾਰਾਂ ਦੇ ਨਾਮ ਰੱਖੇ ਤਾਂ ਉਹਨਾਂ ਨੂੰ ਚੇਲੇ ਬਣਾਏ, ਠੀਕ ਹੈ? ਦੇਖੋ ਕਿੰਨਾ ਸਾਡੇ ਨਾਲ ਪਿਆਰ ਕਰਦਾ ਹੈ ਪਰਮੇਸ਼ਰ ਜੀ। ਤੇ ਹੁਣ ਉਸਨੇ ਫਿਰ ਕਿਹਾ ਕਿ ਤੁਸੀਂ ਸਾਰੇ ਸੰਸਾਰ 'ਚ ਜਾਓ ਤੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਉਹਨਾਂ ਨੂੰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਮ 'ਚ ਬਪਤਿਸਮਾ ਦਿਓ, ਉਹਨਾਂ ਨੂੰ ਸਾਰੀਆਂ ਗੱਲਾਂ ਸਿਖਾਓ ਜਿਹੜੀਆਂ ਮੈਂ ਤੈਨੂੰ ਦੱਸੀਆਂ ਹਨ, ਤੇ ਉਹਨਾਂ ਦਾ ਪਾਲਣ ਕਰਨ, ਤੇ ਮੈਂ ਜਗਤ ਦੇ ਅੰਤ ਤੱਕ ਕੀ ਆ ਤੁਹਾਡੇ।